ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਮੁੱਦਾ ਬਣਦਾ ਜਾ ਰਿਹਾ ਕਿ ਅਕਾਲੀ ਦਲ ਤੋਂ ਤੱਕੜੀ ਚੋਣ ਨਿਸ਼ਾਨ ਖੁੱਸ ਸਕਦਾ ਹੈ, ਅਕਾਲੀ ਦਲ ਤੋਂ ਦਫ਼ਤਰ ਖੋਹਿਆ ਜਾ ਸਕਦਾ ਹੈ। ਸੁਖਬੀਰ ਸਿੰਘ ਬਾਦਲ ਦੇ ਦਲ ਤੋਂ ਤੱਕੜੀ ਚੋਣ ਨਿਸ਼ਾਨ ਤੋਂ ਲੈ ਕੇ ਦਫ਼ਤਰ ਤੱਕ ਕਹਿੰਦੇ ਖੋਹਣ ਦੀ ਤਿਆਰੀ ਹੋ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਆਪਰੇਸ਼ਨ ਨਾਗਪੁਰ ਸ਼ੁਰੂ ਹੋ ਗਿਆ। ਇੱਕ ਪਾਸੇ ਸੁਖਬੀਰ ਬਾਦਲ ਵਾਲੀ ਧਿਰ ਫੈਸਲੇ ਦਰ ਫੈਸਲੇ ਲੈ ਰਹੀ ਹੈ, ਇੱਕ ਪਾਸੇ ਅਨੁਸ਼ਾਸਨੀ ਕਮੇਟੀ ਬਲਵਿੰਦਰ ਸਿੰਘ ਭੁੰਦੜ, ਮਹੇਸ਼ਇੰਦਰ ਗਰੇਵਾਲ ਤੇ ਰਣੀਕੇ ਹੋਰੀ, ਗੁਲਜ਼ਾਰ ਸਿੰਘ ਰਣੀਕੇ ਹੋਰੀ ਕਹਿੰਦੇ ਜੀ ਫੈਸਲੇ ਲੈ ਰਹੇ ਕਿ ਪਹਿਲਾਂ ਅੱਠ ਬਾਗੀ ਕੱਢੇ, ਫਿਰ ਉਹਨਾਂ ਬਾਗੀਆਂ ਨਾਲ ਬੈਠਣ ਕਰਕੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਨੂੰ ਕੱਢਿਆ। ਉਧਰ ਸੁਖਦੇਵ ਸਿੰਘ ਢੀਂਡਸਾ ਕਹਿੰਦੇ ਮੈਂ ਬਾਗੀ ਬਹਾਲ ਕਰਤੇ, ਇਹ ਮੈਨੂੰ ਕਿਵੇਂ ਕੱਢ ਸਕਦੇ? ਅਨੁਸ਼ਾਸਨੀ ਕਮੇਟੀ ਕੋਲ ਕੋਈ ਅਧਿਕਾਰ ਹੀ ਨਹੀਂ, ਇਹ ਫੈਸਲਾ ਵਰਕਿੰਗ ਕਮੇਟੀ ਜਾਂ ਪ੍ਰਧਾਨ ਲੈ ਸਕਦਾ। ਤੇ ਪਰ ਅਨੁਸ਼ਾਸਨੀ ਕਮੇਟੀ ਦੇ ਮੁਖੀ ਹੋਣ ਦੇ ਨਾਤੇ ਬਲਵਿੰਦਰ ਸਿੰਘ ਭੁੰਦੜ ਕਹਿੰਦੇ ਸੁਖਦੇਵ ਸਿੰਘ ਢੀਂਡਸਾ ਭੁੱਲ ਗਏ ਕਿ ਉਹਨਾਂ ਨੇ ਖੁਦ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਖਿਲਾਫ ਅਨੁਸ਼ਾਸਨੀ ਕਮੇਟੀ ਦੇ ਪ੍ਰਧਾਨ ਦੇ ਹੁਣ ਹੋਣ ਨਾਤੇ ਇਹੀ ਫੈਸਲਾ ਲਿਆ ਸੀ। ਭੁੰਦੜ ਹੋਰੀ ਕਹਿੰਦੇ ਕਿ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮੂਹਰੇ ਸਵਾਲ ਰੱਖਿਆ ਕਿ ਤੁਸੀਂ ਵਰਕਿੰਗ ਪ੍ਰਧਾਨ ਕਿਉਂ ਨਹੀਂ ਬਣਾਉਂਦੇ, ਤੁਸੀਂ ਮੁੱਖ ਮੰਤਰੀ ਵੀ ਤੁਸੀਂ, ਪ੍ਰਧਾਨ ਵੀ ਤੁਸੀਂ, ਇੱਕ ਅਹੁਦਾ ਛੱਡੋ। ਤੇ ਕਹਿੰਦੇ ਇਹ ਸਵਾਲ ਕਰਨ ਤੇ ਹੀ ਸੁਖਦੇਵ ਸਿੰਘ ਢੀਂਡਸਾ ਨੇ ਕਹਿੰਦੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਪਾਰਟੀ ਚੋਂ ਬਾਹਰ ਕੱਢਣ ਦਾ ਹੁਕਮ ਸੁਣਾਤਾ ਸੀ। ਤੇ ਅਨੁਸ਼ਾਸਨੀ ਕਮੇਟੀ ਦੇ ਪ੍ਰਧਾਨ ਸੀ ਉਸ ਸਮੇਂ, ਅਨੁਸ਼ਾਸਨੀ ਕਮੇਟੀ ਦੇ ਪ੍ਰਧਾਨ ਦੇ ਨਾਤੇ ਸੁਣਾਇਆ ਸੀ। ਹੁਣ ਉਹੀ ਅਨੁਸ਼ਾਸਨੀ ਕਮੇਟੀ ਤੁਹਾਡੇ ਖਿਲਾਫ ਜਦੋਂ ਸੁਣਾ ਰਹੀ ਹੈ, ਤੁਸੀਂ ਕਹਿੰਦੇ ਹੋ ਗੈਰ ਸੰਵਿਧਾਨਕ ਹੈ ਜੀ ਇਹ। ਇੱਧਰ ਉਧਰ ਸੁਖਦੇਵ ਸਿੰਘ ਢੀਂਡਸਾ ਕਹਿੰਦੇ ਵੀ ਅਸੀਂ ਬੁਲਾਵਾਂਗੇ ਇਜਲਾਸ, ਇਜਲਾਸ ਬਣਾ ਕੇ ਅਸੀਂ ਚੁਣਾਂਗੇ ਨਵਾਂ ਪ੍ਰਧਾਨ, ਤੇ ਜਦੋਂ ਨਵਾਂ ਪ੍ਰਧਾਨ ਚੁਣਿਆ ਜਾਊਗਾ ਤਾਂ ਨਵਾਂ ਪ੍ਰਧਾਨ ਦੇ ਕੋਲ ਬਣੂਗੀ ਨਵੀਂ ਟੀਮ, ਚਿਹਰੇ ਚਾਹੇ ਪੁਰਾਣੇ ਹੀ ਹੋਣ, ਤੇ ਉਹ ਫਿਰ ਚੋਣ ਨਿਸ਼ਾਨ ਵੀ ਪੁਰਾਣਾ ਹੀ ਮੰਗਣਗੇ, ਤੱਕੜੀ ਚੋਣ ਨਿਸ਼ਾਨ ਉਹਨਾਂ ਕੋਲ। ਕੀ ਸੱਚਮੁੱਚ ਇੰਜ ਹੋਣ ਜਾ ਰਿਹਾ? ਬਲਵਿੰਦਰ ਸਿੰਘ ਭੁੰਦੜ ਕਹਿੰਦੇ ਕਿ ਪੰਜਾਬ ਦੇ ਵਿੱਚ ਸਾਡੇ ਖਿਲਾਫ, ਅਕਾਲੀ ਦਲ ਦੇ ਖਿਲਾਫ, ਮਤਲਬ ਸੁਖਬੀਰ ਬਾਦਲ ਵਾਲੇ ਅਕਾਲੀ ਦਲ ਦੇ ਖਿਲਾਫ ਕਹਿੰਦੇ ਹੋ ਕਿ ਆਪਰੇਸ਼ਨ ਨਾਗਪੁਰ ਚੱਲ ਰਿਹਾ। ਪਹਿਲਾਂ ਆਪਰੇਸ਼ਨ ਲੋਟਸ ਬਹੁਤ ਚਰਚਾ 'ਚ ਰਿਹਾ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸਾਡੇ ਐਮਐਲਏ ਖਰੀਦੇ ਜਾ ਰਹੇ ਜੀ ਪੱਚੀ ਕਰੋੜ, ਚਾਲੀ ਕਰੋੜ, ਪੰਤਾਲੀ ਕਰੋੜ। ਹੁਣ ਇਸੇ ਪਹਿਲੂ ਦੇ ਉੱਤੇ ਅਕਾਲੀ ਦਲ ਬੋਲਣ ਲੱਗਿਆ। ਬਲਵਿੰਦਰ ਭੁੰਦੜ ਕਹਿੰਦੇ ਕਿ ਵੀ ਸਾਡੇ ਖਿਲਾਫ ਆਪਰੇਸ਼ਨ ਨਾਗਪੁਰ ਸ਼ੁਰੂ ਹੋਇਆ ਤੇ ਇਹਦੇ ਤਹਿਤ ਸਾਡੇ ਤੋਂ ਸਾਡਾ ਦਫ਼ਤਰ ਖੋਹਣਾ ਤੇ ਸਾਡੇ ਤੋਂ ਸਾਡਾ ਚੋਣ ਨਿਸ਼ਾਨ ਖੋਹਣਾ, ਜੋ ਕੁਝ ਸ਼ਿਵ ਸੈਨਾ ਨਾਲ ਹੋਇਆ ਉਹ ਕੁਝ ਸਾਡੇ ਨਾਲ ਹੋਣਾ। ਮਤਲਬ ਇਸੇ ਤਰ੍ਹਾਂ ਐਨਸੀਪੀ ਨਾਲ ਵੀ ਹੋਇਆ, ਇਸੇ ਤਰ੍ਹਾਂ ਸ਼ਿਵ ਸੈਨਾ ਨਾਲ ਵੀ ਹੋਇਆ, ਇਸੇ ਤਰ੍ਹਾਂ ਐਨਐਲਓ ਨਾਲ ਵੀ ਹੋਇਆ, ਉਹ ਕਹਿੰਦੇ ਹੁਣ ਸਾਡੇ ਨਾਲ ਹੋਣਾ। ਤੇ ਇੱਧਰ ਮਹੇਸ਼ਇੰਦਰ ਗਰੇਵਾਲ ਕਹਿੰਦੇ ਆਪਰੇਸ਼ਨ ਨਾਗਪੁਰ ਤਹਿਤ ਅੰਮ੍ਰਿਤਪਾਲ ਸਿੰਘ ਨੂੰ ਮੈਦਾਨ 'ਚ ਉਤਾਰਿਆ ਸੀ। ਕਹਿੰਦੇ ਸਾਡੀ ਗੱਲ ਚੱਲ ਰਹੀ ਸੀ ਭਾਜਪਾ ਨਾਲ ਗੱਠਜੋੜ ਦੀ, ਉਹ ਜਦੋਂ ਸਿਰੇ ਨਹੀਂ ਚੜ੍ਹੀ ਤਾਂ ਕਹਿੰਦੇ ਕਿ ਪਰਦੇ ਓਹਲਿਓਂ ਜਿਹੜਾ ਆਪਰੇਸ਼ਨ ਨਾਗਪੁਰ ਸੀਗਾ ਉਹ ਪਰਦੇ ਸਾਹਮਣੇ ਆ ਗਿਆ ਤੇ ਇਸੇ ਤਹਿਤ ਅੰਮ੍ਰਿਤਪਾਲ ਸਿੰਘ ਨੂੰ ਕਹਿੰਦੇ ਉਤਾਰਿਆ ਗਿਆ ਮੈਦਾਨ 'ਚ।
ਹੁਣ ਇਹ ਸਾਰੇ ਵਰਤਾਰੇ ਦੇ ਵਿਚਾਲੇ ਇਹ ਚਰਚਾ ਜ਼ੋਰ ਫੜਦੀ ਜਾ ਰਹੀ ਆ ਕਿ ਕੀ ਸੱਚਮੁੱਚ ਭਾਜਪਾ ਇਸ ਸਥਿਤੀ ਦੇ ਵਿੱਚ ਆ, ਹੈਂ, ਸੰਘ ਇਸ ਸਥਿਤੀ ਦੇ ਵਿੱਚ ਆ ਕਿ ਉਹ ਪੰਜਾਬ 'ਚ ਅਕਾਲੀ ਦਲ ਨੂੰ ਪਾੜ ਕੇ, ਇਹਨਾਂ ਨੂੰ ਆਪਣੇ ਆਪਣੇ ਘਨੇੜੀ ਚੜ੍ਹਾ ਕੇ, ਦਫ਼ਤਰਾਂ ਪਿੱਛੇ, ਚੋਣ ਨਿਸ਼ਾਨ ਪਿੱਛੇ, ਹੈਂ, ਅਹੁਦੇਦਾਰੀਆਂ ਪਿੱਛੇ, ਕੁਰਸੀਆਂ ਪਿੱਛੇ, ਪ੍ਰਧਾਨਗੀਆਂ ਪਿੱਛੇ ਲੜਾਉਣ ਜਾ ਰਹੀ ਹੈ, ਜਾਂ ਇਹ ਆਪ ਮੁਹਾਰੇ ਲੜ ਰਹੇ ਨੇ? ਸੱਤਾ ਖੁੱਸੀ ਆਪਣੇ ਗਲਤ ਫੈਸਲਿਆਂ ਕਰਕੇ, ਹੈਂ, ਸਿੱਖ ਭਾਈਚਾਰੇ ਨੂੰ, ਸਿੱਖ ਹਿੱਤਾਂ ਨੂੰ, ਪੰਜਾਬ ਦੇ ਹਿੱਤਾਂ ਨੂੰ ਲਾਂਭੇ ਕਰਨ ਕਰਕੇ, ਤੇ ਮੌਕਾ ਮਿਲਿਆ ਜੇ ਭਾਜਪਾ ਨੂੰ ਪੈਰ ਧਰਨ ਦਾ ਤਾਂ ਉਹ ਤੁਹਾਡੇ ਘਨੇੜੀ ਚੜ੍ਹ ਕੇ ਹੀ ਆਏ ਸੀ ਪੰਜਾਬ। ਸੋ ਇਸ ਲਈ ਅਕਾਲੀ ਦਲ ਅਜੇ ਵੀ ਉਸ ਪਹਿਲੂਆਂ ਤੇ ਮੰਥਨ ਕਰਨ ਦੀ ਬਜਾਏ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਇੱਕ ਨਵੇਂ ਵਿਵਾਦ ਖੜ੍ਹੇ ਕਰ ਰਿਹਾ। ਪਰ ਇਸ ਵਿਵਾਦ ਦੇ ਵਿੱਚ ਜੇ ਕੁਝ ਕਣ ਸੱਚਾ ਹੈਗਾ, ਕਿਉਂਕਿ ਭਾਜਪਾ ਇਹੋ ਜਿਹੀਆਂ ਨੀਤੀਆਂ ਅਪਣਾਉਂਦੀ ਹੈ, ਭਾਜਪਾ ਅਜਿਹੀਆਂ ਚਾਲਾਂ ਚੱਲ ਲੈਂਦੀ ਹੈ। ਸੋ ਇਸ ਲਈ ਹੁਣ ਪੰਜਾਬ ਦੇ ਅੰਦਰ ਆਪਰੇਸ਼ਨ ਲੋਟਸ ਤੋਂ ਬਾਅਦ ਆਪਰੇਸ਼ਨ ਨਾਗਪੁਰ ਚੱਲ ਰਿਹਾ ਤੇ ਸੁਖਬੀਰ ਬਾਦਲ ਵਾਲੇ ਅਕਾਲੀ ਦਲ ਤੋਂ ਦਫ਼ਤਰ ਤੇ ਤੱਕੜੀ ਚੋਣ ਨਿਸ਼ਾਨ ਖੁੱਸਣ ਜਾ ਰਿਹਾ।